ਪਰਮ ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਅੱਜ ਸਾਡਾ ਟੌਪਿਕ ਹੈ ਕਿ ਲੜਕੀਆਂ 'ਚ ਵੱਧ ਰਹੀ ਨਸ਼ੇ ਦੀ ਆਦਤ। ਲੜਕੀਆਂ ਵੀ ਕਾਫੀ ਨਸ਼ੇ ਕਰਨ ਲੱਗ ਪਈਆਂ ਨੇ ਪੰਜਾਬ ਦੀਆਂ। ਬੜਾ ਦੁੱਖ ਲੱਗਦਾ ਹੈ, ਗੁਰੂਆਂ ਪੀਰਾਂ ਦੀ ਧਰਤੀ ਔਰ ਸ਼ੇਰ ਮਰਦ ਦਲੇਰਾਂ ਦੀ ਧਰਤੀ ਔਰ ਦਲੇਰ ਮਾਵਾਂ ਦੀ ਧਰਤੀ, ਮਾਈ ਭਾਗੋ ਵਰਗੀਆਂ ਦਲੇਰ ਉਹਨਾਂ ਸਿੰਘਣੀਆਂ ਦੀ ਧਰਤੀ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਨੈਤਿਕਤਾ ਦੇ ਲੇਖੇ ਲਾਤਾ, ਲੋਕਾਂ ਦੇ ਲੇਖੇ ਲਾਤਾ, ਔਰ ਤਾਂ ਕਿ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਇਖਲਾਕ ਸਿੱਖਣ, ਅੱਛੀਆਂ ਗੱਲਾਂ ਸਿੱਖਣ ਔਰ ਬੁਲੰਦੀਆਂ ਹਾਸਲ ਕਰਨ। ਕੋਈ ਸਮਾਂ ਸੀ ਜਦੋਂ ਲੜਕੀਆਂ ਲੱਸੀ ਪੀ ਕੇ ਘਰਾਂ 'ਚ ਜਾਂਦੀਆਂ ਤੇ ਕੰਮ ਕਰਦੀਆਂ, ਖੇਤਾਂ 'ਚ ਕੰਮ ਕਰਦੀਆਂ ਤੇ ਹੋਰ ਕਰਦੀਆਂ, ਬੜੀਆਂ ਮਜ਼ਬੂਤ ਸੀ, ਬੜੀਆਂ ਦਲੇਰ ਸੀ, ਬੜੀਆਂ ਨੈਤਿਕਤਾ ਸੀ ਔਰ ਬੜੀਆਂ ਕਾਮਯਾਬ ਵੀ ਸੀਗੀਆਂ ਔਰ ਇਸ ਤਰ੍ਹਾਂ ਦੀਆਂ ਸੀਗੀਆਂ ਕਿ ਹਿੰਮਤ ਜਿਹੜੇ ਕੰਮ ਨੂੰ ਲੱਕ ਬੰਨ੍ਹ ਖਲੋਵੇ, ਸੁੱਕਾ ਤੀਲਾ ਫੁੱਲ ਬਣ ਗੁਲਦਸਤਾ ਹੋਵੇ। ਵਾਕਈ ਉਹ ਸੁੱਕਾ ਤੀਲਾ ਨੂੰ ਫੁੱਲ ਤੇ ਗੁਲਦਸਤਾ ਬਣਾਉਂਦੀਆਂ ਸੀਗੀਆਂ। ਚਰਖੇ ਕੱਤਣੇ ਤੇ ਕਿੰਨੇ ਸੋਹਣੇ ਫੁੱਲ ਬਣਨੇ ਤੇ ਕਿੰਨਾ ਅਟੇਰਨੇ ਪਾਉਣੇ, ਕਿੰਨਾ ਕੁਛ ਕਰਨਾ ਉਹਨਾਂ ਨੇ। ਤੇ ਹੁਣ ਵਕਤ ਹੈ ਕਿ ਸਕੂਲ, ਕਾਲਜ ਤੇ ਮੋਬਾਈਲ ਤੇ ਹੋਸਟਲਾਂ ਦੇ ਵਿੱਚ ਲੜਕੀਆਂ ਦੀ ਜ਼ਿੰਦਗੀ ਬਦਲ ਗਈ ਹੈ ਤੇ ਜਿੱਥੇ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਾਨੂੰ ਪੁੱਛਣ ਵਾਲਾ ਕੋਈ ਨਹੀਂ ਹੈਗਾ, ਪਰ ਇਹ ਆਪਣੇ ਆਪ ਵਿੱਚ ਆਪਣੇ ਆਪ ਨੂੰ ਹੀ ਨੁਕਸਾਨ ਕਰਨ ਵਾਲੀ ਗੱਲ ਹੈ। ਤੇ ਇਹ ਉਮਰ ਹੀ ਕੁਛ ਐਸੀ ਹੁੰਦੀ ਹੈ ਤੇ ਇਹਦੇ 'ਚ ਇਸ ਤਰ੍ਹਾਂ ਲੱਗਦਾ ਹੈ ਕਿ ਅਸੀਂ ਬੜੀ ਹਵਾਵਾਂ 'ਚ ਉੱਡ ਰਹੇ ਹਾਂ, ਬੜੀਆਂ ਬੁਲੰਦੀਆਂ ਹਾਸਲ ਕਰ ਰਹੇ ਹਾਂ ਔਰ ਸਾਨੂੰ ਸੁੱਧ ਬੁੱਧ ਨਹੀਂ ਹੁੰਦੀ ਕਿ ਸਾਨੂੰ ਚੰਗਾ ਕੀ ਹੈ ਤੇ ਮਾੜਾ ਕੀ ਹੈ। ਉਸੇ ਕਰਕੇ ਸਾਡੇ ਜਿਹੜੇ ਮਾਪੇ ਨੇ ਉਹ ਕਈ ਵਾਰੀ ਦੁਖੀ ਵੀ ਹੁੰਦੇ ਨੇ, ਪਰ ਉਹ ਸਾਨੂੰ ਇਸ ਕਰਕੇ, ਤੁਹਾਨੂੰ ਇਸ ਕਰਕੇ ਭੇਜਦੇ ਨੇ ਕਿ ਲੜਕੀਆਂ ਅੱਗੇ ਵਧਣ। ਲੜਕੀਆਂ ਦੇ ਅੱਗੇ ਵਧਣਾ ਬਹੁਤ ਵਧੀਆ ਗੱਲ ਹੈਗੀ ਹੈ। ਜੇ ਚੰਗੀਆਂ ਮਾਵਾਂ ਹੋਣਗੀਆਂ, ਪੜ੍ਹੀਆਂ ਲਿਖੀਆਂ ਹੋਣਗੀਆਂ, ਤਾਂ ਹੀ ਉਹਨਾਂ ਦੇ ਬੱਚੇ ਪੜ੍ਹ ਲਿਖਣਗੇ। ਇੱਕ ਮਾਂ ਪੜ੍ਹ ਜਾਵੇ ਤੇ ਪੂਰਾ ਪਰਿਵਾਰ, ਦੋ ਤਿੰਨ ਪੀੜ੍ਹੀਆਂ ਪੜ੍ਹ ਜਾਂਦੀਆਂ ਨੇ, ਦੋ ਤਿੰਨ ਪਰਿਵਾਰ ਸਰ ਆਪਣਾ ਸੰਵਰ ਜਾਂਦੇ ਨੇ। ਪਰ ਜਦੋਂ ਲੜਕੀਆਂ ਨਸ਼ਾ ਕਰਨ ਲੱਗ ਜਾਣ, ਸ਼ਰਾਬ ਪੀਣ ਲੱਗ ਜਾਣ, ਕੋਈ ਐਡਿਕਟਿਡ ਹੋ ਜਾਣ ਮੈਡੀਸਨਸ ਦੀਆਂ ਜਾਂ ਹੋਰ ਕਿਸੇ ਵੀ ਚੀਜ਼ ਦੀਆਂ, ਤਾਂ ਬੜੇ ਦੁੱਖ ਦੀ ਗੱਲ ਹੁੰਦੀ ਹੈ।
ਤੇ ਅੱਗੇ ਵਧਣਾ ਤਾਂ ਬਹੁਤ ਵਧੀਆ ਗੱਲ ਹੈ, ਪਰ ਇਹਨਾਂ ਗਲਤ ਆਦਤਾਂ ਨੇ ਤੇ ਅਜਿਹੀ ਸਥਿਤੀ ਪੈਦਾ ਕੀਤੀ ਹੈ ਕਿ ਵਾਕਈ ਸੋਚਣ ਲਈ ਮਜਬੂਰ ਹੋਣਾ ਪੈ ਰਿਹਾ, ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਣ ਲਈ ਮਜਬੂਰ ਹੋਣਾ ਪੈ ਰਿਹਾ ਕਿ ਅਸੀਂ ਇਹ ਜੋ ਚੈਲੰਜ ਆ ਸਮਾਜ ਦਾ, ਤੇ ਇਹਨੂੰ ਅਸੀਂ ਕਿਵੇਂ ਟੈਕਲ ਕਰੀਏ, ਕਿਵੇਂ ਇਹਨੂੰ ਅਸੀਂ ਕੰਟਰੋਲ ਕਰੀਏ। ਤੇ ਇਹੀ ਲੜਕੀਆਂ ਨੇ ਜਿਹੜੀਆਂ ਜਦੋਂ ਚੰਗੀਆਂ ਮਾਵਾਂ ਬਣਦੀਆਂ ਨੇ ਤਾਂ ਫਿਰ ਉਹਨਾਂ ਦੇ ਬੱਚੇ ਵੀ ਬੜਾ ਕਮਾਲ ਚੰਗੇ ਬਣਦੇ ਨੇ। ਇੱਕ ਵਾਰੀ ਨਪੋਲੀਅਨ ਬੋਨਾਪਾਰਟ, ਜੋ ਕਿ ਫਰਾਂਸ ਦਾ ਬਾਦਸ਼ਾਹ ਹੋਇਆ, ਉਹਨੇ ਕਿਹਾ ਸੀਗਾ ਕਿ ਮੈਨੂੰ ਚੰਗੀਆਂ ਮਾਵਾਂ ਦਿਓ, ਮੈਂ ਤੁਹਾਨੂੰ ਚੰਗਾ ਰਾਸ਼ਟਰ ਦਿਆਂਗਾ। ਬਿਲਕੁਲ ਸਿੱਧੀ ਗੱਲ ਹੈਗੀ ਕਿ ਮਾਵਾਂ ਨੇ ਬੱਚੇ ਸਿਰਜਣੇ ਨੇ ਤੇ ਬੱਚਿਆਂ ਨੂੰ ਟ੍ਰੇਨਿੰਗ ਦੇਣੀ ਆ, ਬੱਚਿਆਂ ਨੂੰ ਨੈਤਿਕਤਾ ਦੇਣੀ ਆ, ਤੇ ਜੇ ਮਾਵਾਂ ਹੀ ਨਸ਼ੇ ਕਰਦੀਆਂ ਹੋਣਗੀਆਂ ਤੇ ਫਿਰ ਬੱਚੇ ਕਿਹੋ ਜਿਹੇ ਹੋਣਗੇ? ਸੋ ਇਸ ਕਰਕੇ ਜ਼ਰੂਰੀ ਹੈ, ਮਾਪਿਆਂ ਨੂੰ ਧਿਆਨ ਦੇਣ ਦੀ ਲੋੜ ਹੈ ਕਿ ਉਹ ਲੜਕੀਆਂ ਤੇ ਹਮੇਸ਼ਾ ਬਾਜ ਅੱਖ ਰੱਖਣ। ਮੈਂ ਬਹੁਤ ਸਾਲ ਚੰਡੀਗੜ੍ਹ ਰਿਹਾ, ਮੈਂ ਉੱਥੇ ਦੇਖਿਆ ਤੇ ਖਾਸ ਕਰਕੇ ਮੈਗਾ ਸਿਟੀ ਵਿੱਚ, ਦਿੱਲੀ ਹੋਵੇ, ਚੰਡੀਗੜ੍ਹ ਹੋਵੇ, ਮੈਂਗਲੌਰ ਹੋਵੇ, ਠੀਕ ਹੈ, ਜਿੰਨੇ ਮੈਗਾ ਸਿਟੀ ਨੇ, ਵੱਡੇ ਸ਼ਹਿਰ ਨੇ, ਤੇ ਉਸ ਤੋਂ ਜਦੋਂ ਬੱਚੇ ਘਰੋਂ ਪੜ੍ਹਨ ਆਉਂਦੇ ਨੇ ਤਾਂ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਵੀ ਸਾਨੂੰ ਪੁੱਛਣ ਵਾਲਾ ਕੋਈ ਨਹੀਂ ਹੈਗਾ। ਤੇ ਜਦੋਂ ਲੜਕੀਆਂ ਨੂੰ ਪੈਗ ਤੋਂ ਪੈਗ ਟਕਰਾਉਂਦੇ ਵੇਖੀਦਾ ਤਾਂ ਕਈ ਵਾਰੀ ਬੜਾ ਦੁੱਖ ਲੱਗਦਾ। ਇੱਕ ਪੱਤਰਕਾਰ ਦੇ ਤੌਰ ਤੇ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ ਤੇ ਉਹ ਕਹਾਣੀ ਇਸ ਤਰ੍ਹਾਂ ਹੈ ਕਿ ਮੈਂ ਤਕਰੀਬਨ ਦੋ ਹਜ਼ਾਰ ਇੱਕ ਸੰਨ ਦੀ ਗੱਲ ਹੋਣੀ ਹੈ। ਇੱਕ ਪੱਤਰਕਾਰੀ ਦੇ ਖੇਤਰ 'ਚ ਮੈਂ ਖੰਨੇ ਤੋਂ ਲੁਧਿਆਣੇ ਨੂੰ ਜਾ ਰਿਹਾ ਸੀਗਾ। ਅਸੀਂ ਖੰਨੇ ਤੋਂ ਹਲੇ ਲਲਹੇੜੀ ਚੌਂਕ ਤੋਂ ਸ਼ੁਰੂ ਹੀ ਕੀਤਾ ਸੀ ਆਪਣਾ ਸਫ਼ਰ। ਮੈਂ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਇੱਕ ਜੂਨੀਅਰ ਪੱਤਰਕਾਰ ਨੂੰ ਬੈਕ ਸਾਈਡ ਤੇ ਜਦੋਂ ਚੱਲਿਆ, ਜਦੋਂ ਸਿਵਲ ਹਸਪਤਾਲ ਕੋਲ ਪਹੁੰਚੇ ਤਾਂ ਅਸੀਂ ਵੇਖਦੇ ਹਾਂ ਕਿ ਇੱਕ ਲੜਕੀ ਨੂੰ ਦੋ ਪੁਲਿਸ ਵਾਲੇ ਦੋਵਾਂ ਬਾਹਾਂ ਤੋਂ ਪਕੜੀ ਜਾ ਰਹੇ ਨੇ ਤੇ ਇੱਕ ਜੈਂਟਸ ਤੇ ਇੱਕ ਲੇਡੀਜ਼ ਪੁਲਿਸ ਕਨਸਟੇਬਲ, ਔਰ ਪਿੱਛੇ ਭੀੜ ਚੱਲ ਰਹੀ ਹੈ ਉਹਨਾਂ ਦੇ। ਤੇ ਜਦੋਂ ਅਸੀਂ ਕੋਲ 'ਚ ਹੀ ਲੰਘੇ ਤੇ ਮੈਂ ਬੈਕ ਸਾਈਡ ਬੈਠੇ ਪੱਤਰਕਾਰ ਨੂੰ ਕਿਹਾ, ਮੈਂ ਤੁਰਿਆ ਨਾ ਗਿਆ ਕਿ ਆਪਾਂ ਕਾਹਦੇ ਪੱਤਰਕਾਰ ਹਾਂ ਜੇ ਆਪਾਂ ਇਹਨਾਂ ਨੂੰ ਰੋਕ ਕੇ ਨਾ ਪੁੱਛਿਆ ਕਿ ਲੜਕੀ ਨੂੰ ਫੜਿਆ ਕਿਉਂ ਤੁਸੀਂ। ਤੇ ਜਦੋਂ ਮੈਂ ਸਾਹਮਣੇ ਲਿਆ ਕੇ ਮੋਟਰਸਾਈਕਲ ਉਹਨਾਂ ਦੇ ਖੜ੍ਹਾਤਾ ਤਾਂ ਸਾਰੀ ਭੀੜ ਵੀ ਖੜ੍ਹ ਗਈ, ਉਹ ਲੜਕੀ ਵੀ ਖੜ੍ਹ ਗਈ ਤੇ ਪੁਲਿਸ ਵਾਲੇ ਵੀ ਖੜ੍ਹ ਗਏ। ਕਹਿੰਦੇ ਹਾਂਜੀ। ਤੇ ਜਦੋਂ ਮੈਂ ਉਹਨਾਂ ਨੂੰ ਦੱਸਿਆ ਵੀ ਅਸੀਂ ਪੱਤਰਕਾਰ ਹਾਂ, ਅਸੀਂ ਪੁੱਛਦੇ ਹਾਂ ਵੀ ਲੜਕੀ ਨੂੰ ਫੜ ਕੇ ਕਿਉਂ ਲਿਆ, ਉਹ ਕਾਰਨ ਕੀ ਹੈ? ਉਹ ਕਹਿਣ ਲੱਗੇ ਜੀ ਤੁਸੀਂ ਇਹਨੂੰ ਹੀ ਪੁੱਛ ਲਓ। ਜਦੋਂ ਮੈਂ ਪੁੱਛਿਆ ਹਾਂ ਦੱਸੋ, ਜਦੋਂ ਲੜਕੀ ਨੂੰ ਪੁੱਛਿਆ ਤਾਂ ਉਹਨੇ ਜੀ ਇੱਕਦਮ ਗਾਲਾਂ ਮੈਨੂੰ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਦੋ ਤਿੰਨ ਚਾਰ ਪੰਜ ਗਾਲਾਂ ਇੱਕਦਮ ਕੱਢੀਆਂ ਉਹਨੇ। ਤੇ ਜੋ ਮੈਂ ਚੁੱਪ ਹੋ ਗਿਆ।
ਜਦੋਂ ਮੈਂ ਥੋੜ੍ਹਾ ਚੁੱਪ ਹੋ ਕੇ ਪਿੱਛੇ ਹਟਣ ਲੱਗਿਆ ਤਾਂ ਉਹਨੇ ਮੇਰੇ ਮੋਟਰਸਾਈਕਲ ਦੇ ਹੈਂਡਲ ਨੂੰ ਹੱਥ ਪਾ ਲਿਆ। ਤਾਂ ਜਦੋਂ ਮੇਰੇ ਹੈਂਡਲ ਨੂੰ ਹੱਥ ਪਾਇਆ ਤਾਂ ਸਾਰੀ ਭੀੜ ਪਿੱਛੋਂ ਹੱਸਣ ਲੱਗ ਪਈ ਤੇ ਮੇਰੇ ਇੱਕ ਦੋ ਜਾਣਕਾਰ ਵੀ ਵਿੱਚ ਖੜ੍ਹੇ ਸੀਗੇ ਤੇ ਉਹ ਮੈਨੂੰ ਕਹਿਣ ਲੱਗੇ, ਹੋਰ ਪੁੱਛੋ। ਤੋਂ ਮੈਂ ਸਮਝ ਗਿਆ, ਮੈਂ ਕਿਹਾ ਵੀ ਚੱਕਰ ਕੋਈ ਹੋਰ ਹੈ, ਨਸ਼ੇ ਦਾ ਚੱਕਰ ਹੈ। ਤਾਂ ਜਿਹੜਾ ਪੁਲਿਸ ਕਾਂਸਟੇਬਲ ਸੀਗਾ ਉਹ ਬੋਲਿਆ ਕਿ ਅਸੀਂ ਚੰਡੀਗੜ੍ਹ ਪੁਲਿਸ ਤੋਂ ਹਾਂ ਤੇ ਇਹ ਲੜਕੀ ਨੇ ਚੰਡੀਗੜ੍ਹ ਦੀਆਂ ਸੜਕਾਂ 'ਤੇ ਨਸ਼ਾ ਕੀਤਾ ਹੋਇਆ ਸੀਗਾ, ਘੁੰਮਦੀ ਸੀਗੀ ਔਰ ਪਰੇਸ਼ਾਨ ਕਰ ਰਹੀ ਸੀ ਲੋਕਾਂ ਨੂੰ, ਤੇ ਹੁਣ ਅਸੀਂ ਇਹਨੂੰ ਬੜੇ ਸੇਫ ਤੌਰ 'ਤੇ ਉੱਥੋਂ ਲੈ ਕੇ ਘਰ ਛੱਡਣ ਜਾ ਰਹੇ ਹਾਂ, ਇਹਦੀ ਸੇਵਾ ਕਰ ਰਹੇ ਹਾਂ। ਮੈਂ ਉਹਨਾਂ ਦਾ ਧੰਨਵਾਦ ਕੀਤਾ ਔਰ ਉਹਨਾਂ ਨੂੰ thank you ਕਿਹਾ ਤੇ ਠੀਕ ਹੈ ਜੀ, ਮਿਹਰਬਾਨੀ, ਸ਼ੁਕਰੀਆ, ਸੌਰੀ, ਤੇ ਤੁਸੀਂ ਜ਼ਰੂਰ ਇਹਨੂੰ ਘਰ ਛੱਡ ਕੇ ਆਓ। ਤੇ ਇੱਕਦਮ ਮੈਂ ਮੋਟਰਸਾਈਕਲ ਫਿਰ ਆਪਣਾ ਲੁਧਿਆਣੇ ਨੂੰ ਚੱਲ ਪਾਏ। ਤੇ ਜਦੋਂ ਇਸ ਤਰ੍ਹਾਂ ਦੀ ਪੋਜੀਸ਼ਨ ਹੋਵੇ, ਮੈਂ ਯੂਨੀਵਰਸਿਟੀਆਂ 'ਚ ਵੀ ਵੇਖਿਆ, ਜਦੋਂ ਅਸੀਂ ਪੜ੍ਹਦੇ ਯੂਨੀਵਰਸਿਟੀ 'ਚ ਵੀ ਦੇਖਿਆ ਕਿ ਇਹ ਨਸ਼ਾ ਕਰਦੀਆਂ ਲੜਕੀਆਂ ਕੋਈ ਅੱਛਾ ਨਹੀਂ ਹੈਗਾ, ਇਹ ਸਾਡੇ ਪੰਜਾਬੀ ਜਨਜੀਵਨ ਨਾਲ ਮੇਲ ਨਹੀਂ ਖਾਂਦਾ, ਸਾਡੀ ਭਾਰਤੀ ਸੱਭਿਅਤਾ ਨਾਲ ਮੇਲ ਨਹੀਂ ਖਾਂਦਾ। ਸਾਡੀਆਂ ਮਾਵਾਂ ਤਾਂ ਦੇਵੀਆਂ ਵਰਗੀਆਂ ਨੇ। ਸਾਡੀ ਪਰੰਪਰਾ ਦੇ ਵਿੱਚ ਔਰਤ ਨੂੰ, ਖਾਸ ਕਰਕੇ ਲੜਕੀ ਨੂੰ ਕੰਨਿਆ ਦੇਵੀ ਦਾ ਸੰਗਿਆ ਦਿੱਤੀ ਗਈ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜੋ ਲੜਕੀਆਂ ਨੇ ਉਹ ਜ਼ਰੂਰ ਇਸ ਗੱਲ ਦਾ ਧਿਆਨ ਰੱਖਣ ਕਿ ਉਹ ਨਸ਼ੇ ਨਾ ਕਰਨ, ਪਰ ਇੰਨਾ ਨੀਵਾਂ ਵੀ ਨਾ ਹੋਣ, ਸਿਰ ਉੱਚਾ ਚੁੱਕਣ। ਜਦੋਂ ਉਹ ਜ਼ਿਆਦਾ ਨੀਵਾਂ ਹੋ ਜਾਂਦੀਆਂ ਨੇ ਨਾ ਔਰ ਜ਼ਿਆਦਾ ਝੁਕ ਜਾਂਦੀਆਂ ਨੇ ਦੇਖ ਤੇ ਡੀਗ੍ਰੇਡ ਜਿਹਨੂੰ ਕਹਿੰਦੇ ਅਸੀਂ ਹੋ ਜਾਂਦੀਆਂ ਨੇ, ਤਾਂ ਉਹਨਾਂ ਮੁਤੱਲਕ ਮੈਂ ਤੁਹਾਨੂੰ ਸ਼ੇਰ ਸੁਣਾਦਾ ਕਿ ਜਿੰਨਾ ਕਿਸੇ ਦੇ ਪੈਰਾਂ ਹੇਠ ਆਪਣੇ ਨੈਣ ਵਿਛਾਓਗੇ, ਜਿੰਨਾ ਕਿਸੇ ਦੇ ਪੈਰਾਂ ਹੇਠ ਆਪਣੇ ਨੈਣ ਵਿਛਾਓਗੇ, ਓਨਾ ਹੀ ਤੁਸੀਂ ਉਸ ਦੀਆਂ ਨਜ਼ਰਾਂ ਵਿੱਚੋਂ ਗਿਰ ਜਾਓਗੇ। ਜੇ ਤੁਸੀਂ ਕਿਸੇ ਦੀ ਨਜ਼ਰਾਂ 'ਚੋਂ ਨਹੀਂ ਗਿਰਨਾ ਨਾ, ਤਾਂ ਪੈਰਾਂ 'ਚ ਨੈਣ ਵਿਛਾਉਣੇ ਛੱਡ ਦਿਓ। ਆਪਣੀ ਆਇਡੈਂਟੀਟੀ, ਆਪਣੀ ਬੁਲੰਦੀ ਨੂੰ ਬਰਕਰਾਰ ਰੱਖੋ। ਫਿਰ ਤੁਸੀਂ ਦੇਖੋ ਤੁਹਾਡੀ ਲੜਕੀਆਂ ਦੀ ਕਿਵੇਂ ਇੱਜ਼ਤ ਹੁੰਦੀ ਹੈ, ਮਾਣ ਮਰਿਆਦਾ ਹੁੰਦੀ ਹੈ। ਬਹੁਤ ਬਹੁਤ ਸ਼ੁਕਰੀਆ। ਤੇ ਤੁਹਾਨੂੰ ਬੇਨਤੀ ਹੈ ਕਿ ਜੇ ਤੁਹਾਨੂੰ ਸਾਡਾ ਚੈਨਲ ਅੱਛਾ ਲੱਗਦਾ ਤਾਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਵੱਧ ਤੋਂ ਵੱਧ ਵੀਡੀਓ ਹੈ ਜਿਹੜੀ ਇਹ ਲੜਕੀਆਂ ਤੱਕ ਪਹੁੰਚਣੀ ਚਾਹੀਦੀ ਹੈ, ਸਕੂਲਾਂ ਕਾਲਜਾਂ ਤੱਕ ਪਹੁੰਚਣੀ ਚਾਹੀਦੀ ਹੈ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ।